ਸੁਨਾਮ ਤੋਂ ਲਹਿਰਾ ਗਾਗਾ ਦੇ ਕੋਲ ਪੈਂਦੇ ਪਿੰਡ ਖਡਿਆਲ ਦੇ ਕੋਲੋਂ ਲੰਘਦੀ ਨਹਿਰ ਦੇ ਵਿੱਚ ਵੱਡਾ ਪਾੜ ਪੈ ਗਿਆ ਹੈ। ਤਕਰੀਬਨ ਪੰਜਾਹ ਫੁੱਟ ਲੰਬਾ ਪਾੜ ਪਿਆ ਹੈ। ਕਿਸਾਨਾਂ ਦੇ ਖੇਤਾਂ ਦੇ ਵਿੱਚ ਸਿੱਧਾ ਪਾਣੀ ਜਾ ਰਿਹਾ ਹੈ। ਹੁਣ ਤੱਕ ਤਕਰੀਬਨ ਹਜ਼ਾਰ ਏਕੜ ਫਸਲ ਪਾਣੀ ਦੇ ਨਾਲ ਡੁੱਬ ਕੇ ਤਬਾਹ ਹੋ ਚੁੱਕੀ ਹੈ। ਜ਼ਿਆਦਾਤਰ ਕਿਸਾਨ ਇੱਥੇ ਖੇਤਾਂ ਦੇ ਵਿੱਚ ਝੋਨਾ ਲਗਾ ਚੁੱਕੇ ਨੇ ਅਤੇ ਕਈ ਕਿਸਾਨਾਂ ਨੇ ਮੱਕੀ ਬੀਜੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਸੁਨਾਮ ਦੇ ਨਜ਼ਦੀਕ ਪਿੰਡ ਖਡਿਆਲ ਦੇ ਵਿੱਚ ਇਹ ਨੀਲੋਵਾਲ ਨਹਿਰ ਵਗਦੀ ਹੈ, ਜਿਹੜੀ ਕਿ ਪੁਰਾਣੀ ਨਹਿਰ ਹੋ ਚੁੱਕੀ ਹੈ ਤੇ ਲਗਾਤਾਰ ਤਿੰਨ ਸਾਲਾਂ ਤੋਂ ਇਸ ਨਹਿਰ ਦੇ ਵਿੱਚ ਪਾੜ ਪੈਂਦੇ ਰਹਿੰਦੇ ਨੇ ਤੇ ਅੱਜ ਸਵੇਰੇ ਤੜਕਸਾਰ ਚਾਰ ਵਜੇ ਫਿਰ ਇਸ ਦੇ ਵਿੱਚ ਪਾੜ ਪੈ ਗਿਆ, ਜਿਸ ਦੇ ਨਾਲ ਹੁਣ ਤੱਕ ਤਕਰੀਬਨ ਜੋ ਜਾਣਕਾਰੀ ਸਰਕਾਰੀ ਵਿਭਾਗ ਵੱਲੋਂ ਦਿੱਤੀ ਜਾ ਰਹੀ ਹੈ, ਹਜ਼ਾਰ ਏਕੜ ਦੇ ਲਗਭਗ ਕਿਸਾਨਾਂ ਦੀ ਫਸਲ ਤਬਾਹ ਹੋ ਚੁੱਕੀ ਹੈ। ਕਿਸਾਨਾਂ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਅਸੀਂ ਪਹਿਲਾਂ ਵੀ ਇਸ ਬਾਬਤ ਜਾਣਕਾਰੀ ਪ੍ਰਸ਼ਾਸਨ ਨੂੰ ਦਿੱਤੀ ਸੀ, ਪਰ ਕੋਈ ਵੀ ਸੁਣਵਾਈ ਨਾ ਹੋਈ।
ਇਹ ਘਟਨਾ ਤਾਂ ਜੀ ਰਾਤ ਆਪਣੀ ਨਹਿਰ ਟੁੱਟੇਗੀ, ਤੁਹਾਨੂੰ ਪਤਾ ਹੀ ਹੈ ਜੀ।
ਹੂੰ
ਇਹ ਕੁਝ ਦਿਨ ਪਹਿਲਾਂ ਨਾ ਜੀ ਇਹ ਆਪਣੇ ਜਿਨ੍ਹਾਂ ਦੇ ਖੇਤ 'ਚ ਆਹ ਸਤਿਗੁਰ ਸਿੰਘ ਦੇ ਖੇਤ ਆ ਜੀ ਇੱਥੇ, ਇਹਨਾਂ ਨੇ ਪਹਿਲਾਂ ਇਹਨਾਂ ਨੂੰ ਜੀ ਪ੍ਰਸ਼ਾਸਨ ਨੂੰ ਵੀਡੀਓ ਵੀ ਭੇਜੀਆਂ ਨੇ, ਫੋਟੋਆਂ ਵੀ ਭੇਜੀਆਂ ਨੇ ਵੀ ਨਹਿਰ ਖਰਾਬ ਹੈ ਜੀ।
ਹੂੰ
ਪਰ ਮਹਿਕਮੇ ਨੇ ਅਣਗੌਲੀ ਐਵੇਂ ਕਰੀ ਹੈ, ਕਹਿੰਦੇ ਵੀ ਮਹਿਕਮੇ ਵਾਲੇ ਕਹਿੰਦੇ ਵੀ ਹਜੇ ਇਹ 'ਚ ਪਾਣੀ ਓਵਰਫਲੋ ਦੀ, ਉਹ ਕਹਿੰਦੇ ਓਵਰਫਲੋ ਹਜੇ ਹੋਰ ਵੀ ਛੱਡਾਂਗੇ ਪਾਣੀ ਇਹ 'ਚ, ਕਹਿੰਦੇ ਪਿੱਛੇ ਪਾਣੀ ਦਾ ਕੋਈ ਇੰਨਾ ਸਾਨੂੰ ਨਹੀਂ ਪਤਾ ਵੀ ਕੀ ਪ੍ਰੋਬਲਮ ਹੈਗੀ।
ਹੂੰ
ਉਹਦੇ ਕਾਰਨ ਜੀ ਇਹ ਪਹਿਲਾਂ ਵੀ ਤਿੰਨ ਸਾਲ ਤੋਂ ਲਗਾਤਾਰ ਟੁੱਟ ਰਹੀ ਹੈ ਜੀ ਨਹਿਰ ਇੱਥੋਂ।
ਕਦੋਂ ਟੁੱਟੀ ਹੈ ਰਾਤ?
ਇਹ ਰਾਤ ਜੀ ਦੇਖੋ ਐਵੇਂ ਤਾਂ ਨਹੀਂ ਐਗਜ਼ੈਕਟ ਨਹੀਂ ਪਤਾ ਵੀ ਰਾਤ ਨੂੰ ਦੋ ਵਜੇ ਦੇ ਆਸ-ਪਾਸ ਟੁੱਟੀ ਹੈ ਜੀ।
ਪਰ ਹੁਣ ਵੀ ਪਾਣੀ ਚੱਲ ਰਿਹਾ ਨਹਿਰ ਦੇ ਵਿੱਚ?
ਇਹ ਪਾਣੀ ਚੱਲ ਰਿਹਾ ਜੀ, ਅਸੀਂ ਸਵੇਰ ਦੇ ਕਹਿ ਰਹੇ ਹਾਂ ਕੋਈ ਪਿੱਛੋਂ ਪਾਣੀ ਨਹੀਂ ਬੰਦ ਹੋਇਆ ਜੀ, ਕੋਈ ਮਹਿਕਮੇ ਦਾ ਪ੍ਰਸ਼ਾਸਨ ਦਾ ਉਰੇ ਬੰਦਾ ਨਹੀਂ ਪਹੁੰਚਿਆ ਹੈਗਾ ਜੀ।
ਹਾਂ ਹਾਂ
ਹੁਣ ਐ ਜੀ ਨੁਕਸਾਨ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ ਜੀ, ਹੁਣ ਜੇ ਨਹਿਰ ਪਿੱਛੋਂ ਬੰਦ ਹੋ ਜੇ ਚੱਲ ਕੁਛ ਘੱਟ ਜੇ ਜੀ, ਪਰ ਹਰ ਸਾਲ ਇਦਾਂ ਹੀ ਹੁੰਦਾ ਜੀ। ਹੁਣ ਚੱਕਰ ਐ ਜੀ, ਇੱਕ ਆਹ ਨਹਿਰ ਦੇ ਥੱਲੇ ਡਰੇਨ ਆ ਗਿਆ ਜੀ, ਉਹਦੀ ਨਹੀਂ ਸਫਾਈ ਹੋ ਰਹੀ ਹੈਗੀ, ਉਹ ਪੁਲ ਆਏਗਾ, ਜੇ ਉਹ ਪੁਲ ਦੀ ਸਫਾਈ ਹੋਵੇ ਜੀ ਤਾਂ ਇਹ ਸਾਰਾ ਪਾਣੀ ਡਰੇਨ ਥਾਈਂ ਉਧਰ ਨਿਕਲ ਜੇ, ਪਰ ਇਹ ਨਹੀਂ ਨਿਕਲਦੇ। ਜੋ ਬਾਰਿਸ਼ਾਂ ਦਾ ਪਾਣੀ ਆ ਜਾਂਦਾ ਨਾ ਜੀ, ਉਦੋਂ ਵੀ ਇੱਥੇ ਇਦਾਂ ਹੀ ਨੁਕਸਾਨ ਹੁੰਦਾ। ਹੁਣ ਆਹ ਦੇਖ ਲਓ ਜੀ, ਇੱਧਰ ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਸਾਡੇ ਲਵੇ ਉਰੇ ਲਾਉਣ ਲਈ ਝੋਨੇ ਨੂੰ ਲਾਉਣ ਲਈ ਜਿਹੜੀ ਪਨੀਰੀ ਬੀਜੀ ਉਹ ਵੀ ਖਰਾਬ ਹੋ ਗਈ ਹੈ ਜੀ। ਬਾਕੀ ਜ਼ਿਆਦਾਤਰ ਤਕਰੀਬਨ ਝੋਨਾ ਉਰੇ ਲੱਗ ਚੁੱਕਿਆ ਸੀਗਾ ਜੀ। ਇਹ ਹਰ ਸਾਲ ਦਾ ਹੀ ਇਹੀ ਕੰਮ ਹੈ ਜੀ ਉਰੇ।
ਘਟਨਾ ਤੁਹਾਡੇ ਸਾਹਮਣੇ ਜੀ, ਦ- ਤੋਂ ਨਹਿਰ ਟੁੱਟ ਗਈ ਜੀ ਸਿਰਫ ਮਹਿਕਮੇ ਦੀ ਅਣਗੌਲੀ ਕਰਕੇ।
ਹੂੰ ਹੂੰ ਹੂੰ
ਅਸੀਂ ਨਾ ਇੱਕ ਹਫ਼ਤਾ ਪਹਿਲਾਂ ਐਸਡੀਓ ਨੂੰ, ਜੇਈ ਸਾਹਿਬ ਨੂੰ, ਸਭ ਨੂੰ ਵੀਡੀਓ ਬਣਾ ਕੇ, ਫੋਟੋਆਂ ਖਿੱਚ ਕੇ ਅਸੀਂ ਹਰ ਰੋਜ਼ ਉਹਨਾਂ ਨੂੰ ਟੈਲੀਫੋਨ ਤੇ ਮੈਸੇਜ ਵੀ ਕਰਦੇ ਰਹੇ ਹਾਂ ਵੀ ਪਾਣੀ ਦੇ ਨਹਿਰ ਦੇ ਵਿੱਚ ਪਾਣੀ ਘਟਾ ਦਿਓ, ਘਟਾ ਦਿਓ, ਨਹਿਰ ਟੁੱਟੂਗੀ, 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 ਤੇ ਉਹਨਾਂ ਨੇ ਕੋਈ ਸਾਡੀ ਨਹੀਂ ਸੁਣੀ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਜੀ ਰਾਤ ਦੇਖ ਲਓ ਤੁਹਾਡੇ ਸਾਹਮਣੇ, ਆਹ ਦੇਖ ਲਓ, ਘੱਟੋ ਘੱਟ ਛੇ ਸੱਤ ਸੌ ਏਕੜ ਦੇ ਵਿੱਚ ਫਸਲ ਸਾਰੀ ਜਿਹੜੀ ਹੈਗੀ ਸਾਡੀ ਸਾਰੀ ਤਬਾਹ ਹੋ ਚੁੱਕੀ ਹੈ।
ਹੂੰ ਹੂੰ ਤਾਂ ਹੁਣ ਮੌਜੂਦਾ ਹਾਲਾਤ ਕੀ ਨੇ, ਕਿ ਪਾੜ ਬੰਦ ਕਰ ਲਿਆ ਗਿਆ ਕਿ ਹਲੇ ਹਾਲਾਤ?
ਨਹੀਂ ਜੀ ਨਹੀਂ, ਹਲੇ ਕੁਛ ਕੋਈ ਮੁ- ਪਾੜ ਨਹੀਂ, ਤੁਹਾਡੇ ਸਾਹਮਣੇ ਉਹ ਪਾਣੀ ਵੈਸੇ ਹੀ ਚੱਲ ਰਿਹਾ ਹੈਗਾ, ਹਲੇ ਕੋਈ ਇੱਥੇ ਕੋਈ ਉਹ ਨਹੀਂ ਹੋਇਆ।
ਹਾਂ ਹਾਂ ਕਿੰਨਾ ਕੁ ਕਿਸਾਨਾਂ ਦਾ ਨੁਕਸਾਨ ਲੱਗਦਾ ਹੈ?
ਕੋਈ ਤਕਰੀਬਨ ਮਤਲਬ ਹਜ਼ਾਰ ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਹੋਇਆ ਸੀਗਾ। ਮੱਕੀਆਂ ਦੇਖ ਲਓ ਸਰ, ਮੱਕੀਆਂ ਦੀ ਫਸਲ ਤਬਾਹ ਹੋਈ ਵੀ, ਪਾਣੀ ਦੇ ਬਹੁਤ ਵੱਡਾ ਵੱਡਾ ਪਾਣੀ ਹੈ ਜੀ, ਘੱਟੋ ਘੱਟ ਪੰਜ ਪੰਜ ਛੇ ਛੇ ਫੁੱਟ ਪਾਣੀ ਖੜਾ ਸਾਰੇ ਜ਼ਮੀਨਾਂ ਦੇ ਵਿੱਚ।
ਹੂੰ ਠੀਕ।
ਦੂਜੇ ਪਾਸੇ ਜਦੋਂ ਡਰੇਨ ਵਿਭਾਗ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਮੈਨੂੰ ਇਸ ਘਟਨਾ ਦਾ ਪਤਾ ਲੱਗਿਆ ਤਾਂ ਮੈਂ ਮੌਕੇ ਤੇ ਪਹੁੰਚ ਗਿਆ ਸੀ ਅਤੇ ਸਾਡੇ ਵੱਲੋਂ ਲਗਾਤਾਰ ਹੀ ਇਸ ਪਾੜ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ।
ਅਸੀਂ ਖੜ੍ਹੇ ਹਾਂ ਨੀਲੋਵਾਲ ਸੈਕਸ਼ਨ 'ਚ, ਸੁਨਾਮ ਸਾਹਿਬ ਬ੍ਰਾਂਚ ਦੀ ਬਾਈ ਫੁੱਟ ਦੀ।
ਹੂੰ ਹਾਂ ਹੂੰ ਕਿਵੇਂ ਟੁੱਟੀ ਹੈ, ਕਦੋਂ ਟੁੱਟੀ ਹੈ ਜੀ?
ਇਸ ਰਾਤ ਨੂੰ ਚਾਰ ਵਜੇ ਸੁਨੇਹਾ ਆਇਆ ਸਾਨੂੰ ਜ਼ਿਮੀਂਦਾਰਾਂ ਦਾ ਕਿ ਵੀ ਲੀ ਲੀਕੇਜ ਹੈ।
ਹਾਂ ਹਾਂ
ਅਸੀਂ ਜਿਵੇਂ ਭੱਜੇ, ਪ੍ਰੈਸ਼ਰ ਪਾਣੀ ਦਾ ਵੱਧ ਸੀ, ਉਹਦੇ ਕਰਕੇ ਹੁਣ ਨੱਕਾ ਥੋੜ੍ਹਾ ਵੱਡਾ ਹੋ ਗਿਆ।
ਹਾਂ ਹਾਂ ਪਿਛਲੇ ਸਾਲ ਵੀ ਦੱਸਿਆ ਜਾ ਰਿਹਾ ਕਿ ਪਾੜ ਪੈ ਗਿਆ ਸੀਗਾ।
ਹਾਂ, ਪਿਛਲੇ ਸਾਲ ਵੀ ਪਾੜ ਪੈ ਗਿਆ ਸੀ ਅਤੇ ਨਹਿਰ ਨੂੰ ਕਾਫੀ ਸਾਲ ਪੁਰਾਣੀ ਹੈ, ਇਹਨੂੰ ਚਾਲੀ ਪੰਤਾਲੀ ਸਾਲ ਹੋ ਗਏ ਬਣੇ ਨੂੰ।
ਹਾਂ ਹਾਂ
ਇਹਦੀ ਰੱਦ ਸਾਈਡ ਜਿਹੜੀ ਧੋਤੀ ਹੋਈ ਹੋਈ ਹੈ।
ਹੂੰ
ਅਸੀਂ ਰੈਗੂਲਰ ਇਹਦੀ ਮੇਨਟੇਨੈਂਸ ਕਰਦੇ ਰਹਿੰਦੇ ਹਾਂ, ਸਫਾਈ ਹੁੰਦੀ ਹੈ। ਰੈਟ ਹੋਲ ਕਾਫੀ ਨੇ, ਇੱਕ ਬੰਦ ਕਰਦੇ ਦੂਜਾ ਖੁੱਲ੍ਹ ਜਾਂਦਾ।
ਹਾਂ ਹਾਂ
ਬਾਅਦ 'ਚ ਜੇ ਹਫ਼ਤੇ ਮਹੀਨੇ ਬਾਅਦ ਫਿਰ ਰਿਸਕ ਜਿਹਾ ਰਹਿੰਦਾ।
ਹਾਂ।
ਇਹਦਾ ਅਸੀਂ ਪ੍ਰੋਜੈਕਟ ਭੇਜਿਆ ਹੋਇਆ ਨਵੀਂ ਬਣਾਉਣ ਦਾ।
ਇਸ ਖਬਰ ਬਾਰੇ ਜਾਣਕਾਰੀ ਦਿੰਦੇ ਹੋਏ ਸੰਗਰੂਰ ਦੇ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਨੇ ਦੱਸਿਆ ਕਿ ਸਵੇਰੇ ਲਗਭਗ ਪੰਜ ਵਜੇ ਦੇ ਕਰੀਬ ਨਹਿਰ ਦੇ ਵਿੱਚ ਪਾੜ ਪਿਆ ਸੀ, ਜਿਸ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ। ਸਵੇਰ ਤੋਂ ਹੀ ਹਰ ਸੰਬੰਧਿਤ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੌਕੇ ਉੱਪਰ ਭੇਜਿਆ ਜਾ ਰਿਹਾ ਹੈ ਅਤੇ ਇਸ ਨੂੰ ਪੂਰਨ ਦੀ ਕੋਸ਼ਿਸ਼ ਲਗਾਤਾਰ ਹੀ ਕੀਤੀ ਜਾ ਰਹੀ ਹੈ।
ਅ, ਦੇਖੋ, ਇਹ ਸਵੇਰੇ ਅੱਜ ਤਕਰੀਬਨ ਪੰਜ ਵਜੇ ਦੇ ਲਾਗੇ ਛਾਗੇ ਜਿਹੜਾ ਹੈ ਇਹ ਅ, ਸੁ- ਇਹਨੂੰ ਸੁਨਾਮ ਸਬ ਬ੍ਰਾਂਚ ਕਹਿੰਦੇ ਆ ਨਹਿਰ ਨੂੰ। ਇਹ ਪਹਿਲਾਂ ਭਾਖੜਾ ਮੇਨ ਲਾਈਨ ਤੋਂ ਘੱਗਰ ਲਿੰਕ ਹੈ, ਉਹਦੇ ਵਿੱਚ ਪਾਣੀ ਆਉਂਦਾ। ਉਸ ਤੋਂ ਬਾਅਦ ਇਹ ਜਿਹੜੀ ਅੱਗੇ ਨਹਿਰ ਜਿਹੜੀ ਘੱਗਰ ਲਿੰਕ ਤੋਂ ਅੱਗੇ ਸੁਨਾਮ ਨੂੰ ਜਾਂਦੀ ਹੈ, ਸੁਨਾਮ ਸਬ ਬ੍ਰਾਂਚ। ਔਰ ਇਹਦੇ ਵਿੱਚ ਅ, ਸਵੇਰੇ ਪੰਜ ਵਜੇ ਲਾਗੇ ਛਾਗੇ ਪਾੜ ਪੈਣ ਦੀ ਸੂਚਨਾ ਮਿਲੀ ਸੀ। ਉਸ ਤੋਂ ਬਾਅਦ ਇਮੀਡੀਏਟਲੀ ਜਿਹੜੇ ਸਾਡੇ ਐਸਡੀਐਮ ਸਾਹਿਬਾਨ ਨੇ, ਉਹਨਾਂ ਨੇ ਆਪਣੇ ਤਹਿਸੀਲਦਾਰ ਨੂੰ ਵੀ ਮੌਕੇ ਤੇ ਭੇਜ ਦਿੱਤਾ ਔਰ ਮੈਂ ਨਹਿਰੀ ਮਹਿਕਮੇ ਦੇ ਜਿਹੜੇ ਐਸਡੀਓ ਔਰ ਜੇਈ, ਉਹ ਵੀ ਮੌਕੇ ਤੇ ਪਹੁੰਚ ਗਏ ਸੀ। ਹੁਣ ਥੋੜ੍ਹੀ ਦੇਰ ਪਹਿਲਾਂ ਅ, ਜਿਹੜੇ ਐਕਸੀਅਨ ਆ, ਉਹ ਵੀ ਅ, ਮੌਕੇ ਤੇ ਪਹੁੰਚ ਚੁੱਕੇ ਸੀ। ਔਰ ਇਹਦੇ ਵਿੱਚ ਅ, ਜਿਹੜਾ ਪਹਿਲਾ ਅ, ਜਿਹੜਾ ਸਾਡਾ ਸਟੈਪ ਹੁੰਦਾ ਹੈ, ਉਹ ਹੁੰਦਾ ਅ, ਨਹਿਰ ਦਾ ਪਾਣੀ ਬੰਦ ਕਰਨਾ। ਸੋ ਇਹਦੇ ਵਿੱਚ ਪਾਣੀ ਬੰਦ ਕਰਨ ਲਈ ਜਿਹੜਾ ਉੱਤੋਂ ਪਟਿਆਲੇ ਤੋਂ ਉਹਨਾਂ ਨੂੰ ਕਹਿ ਦਿੱਤਾ ਗਿਆ, ਪਰ ਕਿਉਂਕਿ ਇਹ ਪਹਿਲਾਂ ਅ, ਜਿਹੜਾ ਪਾਣੀ ਆ ਚੁੱਕਾ, ਅ, ਉਹਦੇ ਵਿੱਚ ਚੱਲ ਰਿਹਾ ਸੀ ਜਿਹੜਾ ਪਾਣੀ, ਉਹਨੂੰ ਪਾਣੀ ਨੂੰ ਖਤਮ ਹੁੰਦੇ ਹੁੰਦੇ, ਮਤਲਬ ਉਸੇ ਥਾਂ ਤੋਂ, ਪਾੜ ਵਾਲੀ ਥਾਂ ਤੋਂ ਹੀ ਵਹੇਗਾ ਉਹ, ਤਕਰੀਬਨ ਅ, ਸ਼ਾਮ ਤੱਕ ਉਹ ਅ, ਜਿਹੜਾ ਪਾਣੀ ਹੈ ਡਾਊਨ ਹੋ ਜਾਏਗਾ। ਅ, ਬਾਕੀ ਇਹਦੇ ਨਾਲ ਦਰਖਤ ਵਗੈਰਾ ਕੱਟ ਕੇ ਜਿਹੜਾ ਪਾੜ ਹੈ ਉਹਨੂੰ ਭਰਨ ਦੀ ਜਿਹੜੀ ਉਹ ਕਾਰਵਾਈ ਵੀ ਨਾਲੋਂ ਨਾਲ ਹੀ ਸ਼ੁਰੂ ਕਰਤੀ ਗਈ ਹੈ। ਬੋਰੇ ਵਗੈਰਾ ਬੰਨ੍ਹ ਕੇ, ਅ, ਮਿੱਟੀ ਦੇ ਬੋਰੇ ਭਰ ਕੇ ਔਰ ਉਹਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਅ, ਔਰ ਪ੍ਰੋਬਬਲੀ ਈਵਨਿੰਗ ਤੱਕ ਇਹਨੂੰ ਅਸੀਂ ਅ, ਜਿਹੜਾ ਹੈ ਅ, ਪਾੜ ਨੂੰ ਪਲੱਗ ਕਰ ਲਾਂਗੇ, ਬਟ ਇਹਨੂੰ ਸਟਰੈਂਥਨਿੰਗ ਕਰਦੇ ਕਰਦੇ ਅਜੇ ਦੋ ਦਿਨ ਹੋਰ ਲੱਗਣਗੇ।
ਜ਼ਿਕਰਯੋਗ ਹੈ ਕਿ ਪਿਛਲੇ ਸਾਲ ਵੀ ਇਸੇ ਥਾਂ ਦੇ ਉੱਤੇ ਪਾੜ ਪਿਆ ਸੀ ਅਤੇ ਹੁਣ ਇਸ ਸਾਲ ਫਿਰ ਤੋਂ ਪਾੜ ਪੈ ਗਿਆ ਹੈ। ਪਿਛਲੇ ਸਾਲ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਸੀ ਤੇ ਇਸ ਸਾਲ ਵੀ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ ਹੈ।
ਪਿਛਲੇ ਸਾਲ ਵੀ ਕਈ ਏਕੜ ਫਸਲ ਤਬਾਹ ਹੋ ਗਈ ਸੀ ਤੇ ਇਸ ਸਾਲ ਵੀ ਕਿਸਾਨਾਂ ਦੀ ਕਈ ਏਕੜ ਫਸਲ ਤਬਾਹ ਹੋ ਗਈ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਕਿਸਾਨਾਂ ਦੇ ਇਸ ਨੁਕਸਾਨ ਦੀ ਭਰਪਾਈ ਕੌਣ ਕਰੇਗਾ? ਕਿ ਸਰਕਾਰ ਉਹਨਾਂ ਦੀ ਮਦਦ ਦੇ ਲਈ ਅੱਗੇ ਆਵੇਗੀ ਜਾਂ ਨਹੀਂ? News desk report, live Punjabi T V.